ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਪਿੰਡ ਨਾਹਰ ਖੋਟੇ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ, ਨੇੜੇ ਸਿੰਘਾਂ ਵਾਲਾ ਰਹਿ ਜਾਂਦਾ ਜੀ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਐਨੀਮਲ ਲੈ ਕੇ ਆਏ ਆ, ਡਿਟੇਲ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਸੁਖਬੀਰ ਸਿੰਘ ਜੀ, ਪਿੰਡ ਨਾਹਰ ਖੋਟੇ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ?
9814182413 ਜੀ।
ਠੀਕ ਹੈ ਵੀਰੇ, ਸੂਆ ਕਿੰਨਵਾਂ ਸੂਈ ਹੈ ਜੀ?
ਦੂਜਾ ਸੂਆ ਸੂਈ ਹੈ ਵੀਰੇ।
ਕਦੋਂ ਸੂਈ ਹੈ ਜੀ?
ਬਸ ਵੀਰੇ 2 ਘੰਟੇ ਹੋਏ, 2-2.5।
ਬੱਚਾ ਕੀ ਦਿੱਤਾ ਜੀ?
ਮਗਰ ਕੱਟਾ ਵੀਰੇ।
ਜੇਰ ਡਨ ਆ ਜੀ?
ਓਕੇ ਜਮਾ ਵੀ ਆ ਤੁਹਾਡੇ ਸਾਹਮਣੇ।
ਠੀਕ ਆ, ਕੱਢਿਆ ਥੋੜਾ ਘਣਾ ਬੋਲਾ ਜੀ?
ਨਹੀਂ, ਹੁਣ ਧਾਰਾਂ ਮਾਰਾਂਗੇ ਹੁਣੇ, ਜੇਰ ਪਈ ਹਲੇ ਬਈ।
ਠੀਕ ਆ, ਥਣ ਪਾਸ ਕਰਤੇ ਆ?
ਹਾਂ, ਥਣ ਪਾਸ।
ਇੱਕ ਨੰਬਰ ਆ ਚਵਾਈ?
ਜਮਾ ਜਮਾ ਇੱਕ ਨੰਬਰ।
ਠੀਕ ਆ, ਕਿੰਨਾ ਪਿਆ ਜੂ ਕਰਮ ਵਾਲੀ?
ਦੇਖੋ ਜੀ, ਸੇਵਾ ਸਿਰ ਤੇ ਆਪੇ ਆਜੂ 12 ਕਿਲੋ ਦਾ ਦੁੱਧ ਤੇ ਦੱਸ ਦੇ ਜੀ ਉਹ।
ਹੱਕ ਆ ਦੇਣ ਦਾ ਇਹਨਾਂ ਦਾ ਜੀ। ਠੀਕ ਆ, ਠੰਡੀ ਸੀਲ ਆ ਜੀ?
ਪੂਰੀ ਹੈ ਜੀ।
ਭਾਰ ਪਿੱਛੇ ਦੀ ਵੀ ਗਾਰੰਟੀ ਆ?
ਪੂਰੀ ਫੁੱਲ ਗਾਰੰਟੀ ਜੀ।
ਠੀਕ ਹੈ ਵੀਰੇ, ਤੋਰ ਕੇ ਦਿਖਾ ਦਿਓ ਜੀ। ਸੂਆ ਦੂਜਾ ਸੂਈ ਆ ਜੀ, ਬਸ 2-2.5 ਘੰਟੇ ਹੋਏ ਆ ਸੂਈ ਨੂੰ, ਬੱਚਾ ਮਗਰ ਕੱਟਾ, ਅਜੇ ਬੱਚਾ ਉੱਠਣ ਵੀ ਨਹੀਂ ਲੱਗਿਆ। ਜੇਰ ਕੰਪਲੀਟ ਆ ਜੀ, ਬੇਫਿਕਰ ਹੋ ਜਾਓ। ਸੋਹਣਾ ਪਿੱਠ ਪੂੜਾ ਗੋਲ, ਬਾਕੀ ਵਜਨ ਵਜੂਦ ਵੀ ਕਰਮ ਵਾਲੀ ਦਾ ਚੰਗਾ ਤੇ ਸੋਹਣਾ ਫਿਟਨੈਸ ਵਾਲਾ ਹਵਾਨਾ। ਬਾਈ ਕਹਿੰਦਾ ਐਵੇਂ ਕਹਿ ਦਈਏ ਬਈ 3 ਕਿਲੋ ਕੱਢਿਆ, 4 ਕੱਢਿਆ, ਉਹਦਾ ਫਾਇਦਾ ਨਹੀਂ ਕੋਈ। ਧਾਰਾਂ ਮਾਰੀਆਂ, ਥਣ ਪਾਸ ਕੀਤੇ ਆ, ਕਿਉਂਕਿ ਜੇਰ ਹਜੇ ਹੁਣੇ ਹੀ ਪਈ ਆ ਜੀ। ਥਣਾਂ ਦੀ ਓਕੇ ਆ, ਭੂਰ ਨਹੀਂ, ਛਿੱਟਾ ਨਹੀਂ। 12-11 ਕਿਲੋ ਐਡੀ ਮੱਝ ਨੂੰ ਵੀਰੇ ਕਹਿੰਦਾ ਵੀ ਕੀ ਹੈ ਜੀ। ਹਵਾਨਾ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ, ਐਚਐਫ ਗਾਈਆਂ ਵਰਗਾ ਐਨ ਫਿਟਨੈਸ ਵਾਲਾ ਆ। ਭਾਲ ਜੀ ਪਾਈ ਬੈਠੀ ਇੱਕ ਸਾਈਡ ਤੇ ਬਈ।
ਭਾਲ ਹੀ ਆ ਵੀਰੇ।
ਥੋੜੀ ਜੀ ਕੱਚੀ ਭਾਲ ਆ।
ਜਦੋਂ ਉਧਰ ਬਹਿ ਜਾਂਦੀ, ਉਧਰ ਹੋ ਜਾਂਦੀ, ਕਿਤੇ ਉਧਰ ਹੋ ਜਾਂਦੀ।
ਠੀਕ ਆ, ਇਹ ਹੋ ਹੀ ਜਾਂਦਾ ਕੇਰਾਂ ਪਸ਼ੂ ਸੂਣ ਲੱਗਾ ਕਰ ਹੀ ਜਾਂਦਾ। ਬਾਕੀ ਥਣ ਪੂਰਾ ਟੌਪ ਦਾ ਮੁੱਠੀ ਵਾਲਾ ਲੱਗਿਆ ਵਾ, ਹੱਥੀਂ ਚਵਾਈ ਵਾਲਾ ਥਣ ਆ ਜੀ। ਸੀਲ ਸਲੱਗ ਵੀ ਕਰਮ ਵਾਲੀ ਪੂਰੀ ਆ, ਬਾਕੀ ਵਜਨ ਦੇ ਪੱਖ ਤੋਂ ਵੀ ਚੰਗੀ ਆ। ਜਿਵੇਂ ਬੱਚਾ ਫੁੱਲ ਸਟਰੋਂਗ ਆ, ਉਵੇਂ ਸੂਆ ਮੰਨਿਆ ਨਹੀਂ ਕਰਮ ਵਾਲੀ ਨੇ। ਸੇਵਾ ਵਾਲੇ ਘਰੋਂ ਆਈ ਆ ਜੀ। ਜਾਇਜ਼ ਜੀ ਡਿਮਾਂਡ ਜਿਹੜੇ ਲੈਣੀ ਆ ਵੀਰੇ, ਉਹੀ ਦੱਸਿਓ ਜੀ।
ਬਈ ਮੁੱਲ ਜਿੰਨਾ ਮਰਜ਼ੀ ਕਰਾ ਲਓ, 1,23,000 ਰੁਪਏ ਦੀ ਦੇਣੀ ਆ।
1 ਲੱਖ 23,000 ਦੀ, ਠੀਕ।
23,000 ਦੀ। ਕਰ ਦਾਂਗੇ ਵਿੱਚੋਂ।
1,23,000 ਰੁਪਏ ਚੋਂ ਮਾਣ ਤਾਣ ਹੋ ਜਾਊਗਾ। ਬਾਕੀ ਚੰਗੀ ਹੈ ਵੀਰੇ ਮੱਝ, ਹਵਾਨਾ ਐਨ ਐਚਐਫ ਗਾਈਆਂ ਵਰਗਾ। ਦੁੱਧ ਤਾਂ ਹੁੰਦਾ ਸੇਵਾ ਦਾ, ਜਿੰਨੀ ਸੇਵਾ ਕੋਈ ਕਰ ਲੂਗਾ ਓਨਾ ਦੁੱਧ ਲੈ ਲੂਗਾ। ਬਾਕੀ ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਧੰਨਵਾਦ।